ਨਿਊਜ਼ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਅਸੀਂ ਖੜੇ ਹਾਂ ਪਿੰਡ ਚੈੜੀਆਂ ਵਿਖੇ, ਜਿੱਥੇ ਕਿ ਸਰਦਾਰ ਸਤਵਿੰਦਰ ਸਿੰਘ ਚੈੜੀਆਂ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਅੱਜ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜਿੱਥੇ ਕਿ ਕਾਫੀ ਤਾਦਾਦ ਵਿੱਚ ਨੌਜਵਾਨਾਂ ਨੇ ਖੂਨਦਾਨ ਕੀਤਾ ਹੈ। ਸੋ ਦੇਖ ਰਹੇ ਹੋ Shane Punjab News ਚੈਨਲ, ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ।
ਨ ਮਿਲਤੇ ਤਾਂ ਕਲ ਜੁਗ ਹੋਤਾ ਜਪੋ, ਇੱਕ ਘੜੀ ਨ ਮਿਲਤੇ। ਹੁਣ ਕਦ ਮਿਲੀਐ ਪ੍ਰਿਯ ਭਗਵੰਤਾ, ਹੁਣ ਕਦ ਹੁਣ ਕਦ ਮਿਲੀਐ ਪ੍ਰਿਯ ਤੁਧ ਭਗਵੰਤਾ।
ਪਟਿਆਲਾ ਸਾਹਿਬ ਪਟਿਆਲਾ ਸਾਹਿਬ ਅੱਜ ਜੈਲਦਾਰ ਚੈੜੀਆਂ ਸਾਹਿਬ ਦੇ ਜੋ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਬਾਈ ਜੀ ਮੈਂ ਤੁਹਾਨੂੰ ਦੱਸਾਂ ਵੀ ਅੱਜ ਵੀ ਵਿਸ਼ਵਾਸ ਨਹੀਂ ਹੁੰਦਾ ਵੀ ਜੈਲਦਾਰ ਸਾਹਿਬ ਸਾਡੇ ਵਿਚਾਲੇ ਨਹੀਂ ਰਹੇ। ਉਹ ਰੰਗਲੇ ਸੱਜਣ ਦੀ ਯਾਦ ਦੇ ਵਿੱਚ ਜਿਹੜਾ ਸਾਰੀ ਕਮੇਟੀ ਵੱਲੋਂ, ਪਿੰਡ ਵਾਲਿਆਂ ਵੱਲੋਂ, ਸਰਪੰਚ ਸਾਹਿਬ ਖੜੇ ਨੇ, ਗੁਰਤੇਜ ਸਾਡਾ ਭਰਾ ਖੜਾ, ਉਹਨਾਂ ਦੇ ਫਾਦਰ ਸਾਹਿਬ ਖੜੇ ਨੇ, ਜਿਹੜਾ ਇਹ ਉਪਰਾਲਾ ਕੀਤਾ ਗਿਆ ਇਹ ਸ਼ਲਾਘਾਯੋਗ ਹੈ, ਕਿਉਂਕਿ ਇਨਸਾਨ ਤਾਂ ਜਾਣ ਵਾਲਾ ਤਾਂ ਚਲੇ ਗਿਆ, ਹੁਣ ਸਾਡੇ ਕੋਲ ਇੱਕੋ ਹੀ ਚਾਰਾ ਵੀ ਉਹਨੂੰ ਆਪਦੀਆਂ ਯਾਦਾਂ ਦੇ ਵਿੱਚ ਅਸੀਂ ਯਾਦ ਕਰਦੇ ਰਹੀਏ ਸਮੇਂ ਤੋਂ ਸਮੇਂ। ਉਸ ਵਿਛੜੀ ਰੂਹ ਨੂੰ ਇਹ ਸ਼ਰਧਾਂਜਲੀ ਹੈ। ਬਹੁਤ ਚੰਗਾ ਸਟੈਪ ਹੈ, ਕਿਉਂਕਿ ਜਿਹੜਾ ਬਲੱਡ ਦਾਨ ਹੈ ਇਹ ਸਭ ਤੋਂ ਵੱਡਾ ਦਾਨ ਹੈ। ਇਹਨੇ ਪੂਰੋਂ ਜਿੰਨੇ ਯੂਨਿਟ ਵੀ ਬਲੱਡ ਦੇ ਦਾਨ ਹੋਣਗੇ, ਪਤਾ ਨਹੀਂ ਸੌਆਂ ਲੋਕਾਂ ਦੀਆਂ ਉਹਨਾਂ ਨੇ ਜ਼ਿੰਦਗੀਆਂ ਬਚਾਉਣੀਆਂ। ਤੇ ਉਹ ਇਨਸਾਨ ਜਿਉਂਦੇ ਜੀ ਵੀ ਲੋਕਾਂ ਦੀ ਦੇਖੋ ਮਦਦ ਕਰਦਾ ਰਿਹਾ, ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਰਿਹਾ, ਤੇ ਇਹ ਪਰਮਾਤਮਾ ਦੀ ਬਖਸ਼ਿਸ਼ ਹੈ ਉਹਨਾਂ ਦੇ ਰੂਹ ਤੇ। ਮੈਂ ਸਮਝਦਾ ਵੀ ਜਾਣ ਤੋਂ ਬਾਅਦ ਵੀ ਉਹਨਾਂ ਦੇ ਨਾਮ ਤੇ ਸੈਂਕੜੇ ਲੋੜਵੰਦਾਂ ਨੂੰ ਖੂਨ ਮਿਲੂਗਾ। ਰਕਤਦਾਨ ਜਿਹੜਾ ਅੱਜ ਕੀਤਾ ਗਿਆ ਹੈ। ਬਹੁਤ ਧੰਨਵਾਦੀ ਹਾਂ ਸਾਰੇ ਟੀਮ ਦੇ, ਸਾਰੇ ਪਿੰਡ ਦੇ। ਬਹੁਤ ਹੀ ਵਧੀਆ ਅਹ, ਕਦਮ।
ਧੰਨਵਾਦ।
ਧੰਨਵਾਦ।
ਸੋ ਸਾਡੇ ਨਾਲ ਮੌਜੂਦ ਨੇ ਬਹੁਤ ਹੀ ਸੀਨੀਅਰ ਪੱਤਰਕਾਰ ਕਾਕਾ ਮਾਰਸ਼ਲ ਜੀ। ਜੈਲਦਾਰ ਚੈੜੀਆਂ ਦੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਅਹ ਇਹ ਪਿੰਡ ਵਾਸੀਆਂ ਦਾ, ਜਿਵੇਂ ਕਿ ਪਟਿਆਲਾ ਸਾਹਿਬ ਨੇ ਕਿਹਾ ਕਿ ਵੀ ਬਹੁਤ ਵਧੀਆ ਉਪਰਾਲਾ, ਕਿਉਂਕਿ ਅੱਜ ਵੀ ਯਕੀਨ ਨਹੀਂ ਹੁੰਦਾ, ਏਦਾਂ ਹੀ ਲੱਗਦਾ ਵੀ ਸਾਡੇ ਨਾਲ ਸਾਡਾ ਮਿੱਤਰ ਦੋਸਤ ਜੈਲਦਾਰ ਚੈੜੀਆਂ ਸਾਡੇ ਨਾਲ ਮੌਜੂਦ ਹੈਗਾ। ਪਟਿਆਲਾ ਸਾਹਿਬ ਦੇ ਨਾਲ ਵੀ ਫੈਮਿਲੀ ਰਿਲੇਸ਼ਨ ਸੀਗੇ ਇਹਨਾਂ ਦੇ। ਹਰ ਇੱਕ ਬੰਦਾ ਜਿਹਦੇ ਨਾਲ ਵੀ ਤੁਸੀਂ ਗੱਲ ਕਰ ਲਓ ਤਾਂ ਉਹਦੇ ਨਾਲ ਉਹਦੀ ਕੋਈ ਨਾ ਕੋਈ ਯਾਦਾਂ ਬਣੀਆਂ ਹੋਈਆਂ। ਤੇ ਸਾਡੇ ਨਾਲ ਅਸੀਂ ਤਾਂ ਚੌਵੀ ਘੰਟੇ ਇਕੱਠੇ ਰਹਿਣੇ ਵਾਲੇ ਸਾਥੀ ਸੀਗੇ। ਤੇ ਅੱਜ ਅਹ, ਪਰਮਦੀਪ ਬੈਦਵਾਨ, ਜੋ ਕਿ ਯੂਥ ਆਫ ਪੰਜਾਬ ਦੇ ਪ੍ਰਧਾਨ ਆ, ਉਹਨਾਂ ਵੱਲੋਂ ਵੀ ਮੋਹਾਲੀ ਦੇ ਵਿੱਚ ਪ੍ਰਦੀਪ ਛਾਬੜਾ ਤੇ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਦੀ ਯਾਦ ਦੇ ਵਿੱਚ ਕੈਂਪ ਲਗਾਇਆ ਗਿਆ। ਤੇ ਮੈਂ ਅਹ, ਸੋਚਦਾ ਕਿ ਵੀ ਇਹ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜੋ ਅਹ, ਜੋਤ ਉਹ ਲੈ ਕੇ ਚੱਲੇ ਸੀਗੇ, ਖੂਨਦਾਨ ਕੈਂਪਾਂ ਦੀ ਜਾਂ ਖੇਡ ਕਲੱਬਾਂ ਦੀ ਜਾਂ ਸੱਭਿਆਚਾਰ ਨੂੰ ਅੱਗੇ ਵਧਾਉਣ ਦੀ ਉਹ ਇੱਕ ਅ, ਪਿਰਤ ਕਾਇਮ ਹੈ ਤੇ ਹੁਣ ਉਹਨਾਂ ਦੀ ਯਾਦ ਦੇ ਵਿੱਚ ਜੋ ਲਗਾਇਆ ਗਿਆ, ਅਸੀਂ ਬਲੱਡ ਦਾਨ ਕਰਕੇ ਮਹਿਸੂਸ ਕਰਦੇ ਕਿ ਅਸੀਂ ਆਪਣਾ ਇੱਕ ਯੋਗਦਾਨ ਪਾ ਰਹੇ ਹਾਂ।
ਧੰਨਵਾਦ। ਨਰਿੰਦਰ ਸਿੰਘ ਸ਼ੇਰਗਿੱਲ ਜੀ, ਸ਼ੇਰਗਿੱਲ ਸਾਹਿਬ, ਸੋ ਅੱਜ ਚੈੜੀਆਂ ਸਾਹਿਬ ਦੇ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡਾ ਸਮੁੱਚੇ ਮੀਡੀਆ ਦਾ ਧੰਨਵਾਦ ਕਰਦਾ, ਕਿਉਂਕਿ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਇੱਕ ਨੇਕ ਦਿਲ ਇਨਸਾਨ, ਇਲਾਕੇ ਦੀ ਮਾਣਮੱਤੀ ਸ਼ਖਸੀਅਤ, ਹਰ ਦਿਲ ਅਜ਼ੀਜ਼ ਸੀ ਸਾਡਾ ਮਿੱਤਰ। ਉਹ ਹਮੇਸ਼ਾ ਇਸੇ ਤਰ੍ਹਾਂ ਦੇ ਜਿਹੜੇ ਸਮਾਜ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ, ਭਾਵੇਂ ਖੂਨਦਾਨ ਦੇ ਕੈਂਪ ਹੋਣ, ਭਾਵੇਂ ਕੋਈ ਟੂਰਨਾਮੈਂਟ ਹੋਵੇ। ਉਸ ਉਹਨਾਂ ਦੀ ਨਿੱਘੀ ਯਾਦ ਨੂੰ ਤਾਜ਼ਾ ਕਰਨ ਲਈ ਪਿੰਡ ਵੱਲੋਂ, ਨਗਰ ਪੰਚਾਇਤ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਜਿਹੜਾ ਇਹ ਖੂਨਦਾਨ ਕੈਂਪ ਲਗਾਇਆ ਗਿਆ ਹੈ। ਖੂਨਦਾਨ ਜਿਹੜਾ ਮਹਾਦਾਨ ਹੁੰਦਾ, ਉਹਦੇ ਵਿੱਚ ਅਸੀਂ ਵੀ, ਸਾਨੂੰ ਵੀ ਇਹਨਾਂ ਨੇ ਇੱਥੇ ਬੁਲਾ ਕੇ ਅਸੀਂ ਮਾਣ ਮਹਿਸੂਸ ਕਰਦੇ ਵੀ ਨਗਰ ਨਿਵਾਸੀਆਂ ਨੇ ਸਾਨੂੰ ਇੰਨਾ ਮਾਣ ਸਤਿਕਾਰ ਦਿੱਤਾ, ਤੇ ਤੁਸੀਂ ਵੀ ਇਸ ਨੂੰ ਮੀਡੀਆ ਦੇ ਜ਼ਰੀਏ ਕਵਰੇਜ ਕਰੋਗੇ ਤਾਂ ਕਿ ਆਉਣ ਵਾਲੀਆਂ ਨਸਲਾਂ, ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜੀ ਪ੍ਰੇਰਣਾ ਸਰੋਤ ਜੈਲਦਾਰ ਸਾਹਿਬ ਬਣੇ ਰਹਿਣ, ਕਿਉਂਕਿ ਉਹ ਬਹੁਤ ਵੱਡੇ ਸਮਾਜ ਸੇਵੀ ਸੀ। ਉਹਨਾਂ ਦਾ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਇਲਾਕੇ ਨੂੰ ਪਿਆ, ਉਹ ਕਦੇ ਵੀ ਘਾਟਾ ਪੂਰਾ ਨਹੀਂ ਹੋਣਾ। ਧੰਨਵਾਦ।
ਧੰਨਵਾਦ।
ਜਪੋ ਸਾਰੇ। ਵਾਹ ਵਾਹ। ਇੱਕ ਘੜੀ ਨ ਮਿਲਤੇ ਤਾਂ ਕਲ ਜੁਗ ਹੋਤਾ, ਇੱਕ ਘੜੀ ਨ ਮਿਲਤੇ।
ਸੀਗਾ।
ਆਪਣਾ ਸ਼ੁਭ ਨਾਮ?
ਜਸਪ੍ਰੀਤ ਸਿੰਘ।
ਜਸਪ੍ਰੀਤ ਜੀ, ਅੱਜ ਜੈਲਦਾਰ ਸਿੰਘ ਚੈੜੀਆਂ ਦੀ ਯਾਦ 'ਚ ਖੂਨਦਾਨ ਕੈਂਪ ਲਗਾਇਆ ਗਿਆ ਹੈ ਤੇ ਤੁਸੀਂ ਵੀ ਉਸ ਵਿੱਚ ਸਹਿਯੋਗ ਕਰ ਰਹੇ ਹੋ, ਕਿੱਦਾਂ ਦਾ ਲੱਗਦਾ?
ਹਾਂਜੀ, ਵਧੀਆ ਫੀਲ ਕਰਦੇ ਜੀ।
ਸੋ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ
ਹਾਂਜੀ।
ਜੋ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਸੋ ਉਹਦਾ ਕੀ ਸੰਦੇਸ਼ ਦੇਣਾ ਚਾਹੋ?
ਨਸ਼ੇ ਛੱਡੋ ਤੇ ਆਪਣੀ ਸਿਹਤ ਦਾ ਧਿਆਨ ਰੱਖੋ ਜੀ, ਤੇ ਆਪਣਾ ਨਾਲ ਆਸ-ਪਾਸ ਦੇ ਸਾਥੀਆਂ ਨੂੰ ਵੀ ਕਹੋ ਵੀ ਨਸ਼ਾ ਕਰਨ ਤੋਂ ਕੋਈ ਉਹ ਨਹੀਂ।
ਉਹ ਖੂਨਦਾਨ ਕਰਦੇ ਹੋਏ ਕਈ ਲੋਕਾਂ ਦਾ ਮੰਨਣਾ ਹੈ ਕਿ ਸਰੀਰ ਵਿੱਚ ਕਮਜ਼ੋਰੀ ਆ ਜਾਂਦੀ ਹੈ, ਸੋ ਇਹੋ ਜਿਹਾ ਕੋਈ?
ਨਹੀਂ ਜੀ, ਖੂਨ ਦੀ ਸਮਾਂ ਸਫਾਈ ਹੁੰਦੀ ਹੈ ਜੀ, ਪੁਰਾਣਾ ਬਲੱਡ ਜਾਂਦਾ, ਨਵਾਂ ਜਨਰੇਟ ਕਰਦਾ ਹੈ ਸਰੀਰ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਆਪਣਾ ਸ਼ੁਭ ਨਾਮ?
ਮੇਰਾ ਜਗਜੀਤ ਸਿੰਘ ਹੈ ਜੀ।
ਜਗਜੀਤ ਸਿੰਘ ਜੀ, ਅੱਜ ਪਿੰਡ ਚੈੜੀਆਂ ਵਿਖੇ ਜੈਲਦਾਰ ਚੈੜੀਆਂ ਸਾਹਿਬ ਦੀ ਯਾਦ ਵਿੱਚ, ਨਿੱਘੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ, ਸੋ ਕੀ ਕਹਿਣਾ ਚਾਹੋਗੇ?
ਜੀ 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 ਜੀ। ਅਸੀਂ ਇਹੀ ਕਹਿੰਦੇ ਜੀ, ਪਿੰਡ ਪਿੰਡ ਇਹ ਕੈਂਪ ਲੱਗਣੇ ਚਾਹੀਦੇ ਜੀ, ਕਿਉਂਕਿ ਖੂਨ ਦੀ ਬਹੁਤ ਲੋੜ ਹੈ ਜੀ। ਐਕਸੀਡੈਂਟ ਵਗੈਰਾ, ਹੋਰ ਕੋਈ ਬਿਮਾਰ ਸਿਆਣਾ ਬੰਦਾ ਕੋਈ ਹੁੰਦਾ ਜੀ, ਉਹਨਾਂ ਨੂੰ ਬਹੁਤ ਲੋੜ ਪੈਂਦੀ ਹੈ ਜੀ। ਇਸ ਕਰਕੇ ਪਿੰਡ ਪਿੰਡ ਇਹ ਕੈਂਪ ਲਗਾਏ ਜਾਣ ਜੀ, ਕਿਉਂਕਿ ਤੁਸੀਂ ਉਪਰਾਲਾ ਨੌਜਵਾਨ ਇਕੱਠੇ ਹੋ ਕੇ ਕਰਨ ਜੀ, ਇਹ ਬਹੁਤ ਵਧੀਆ ਗੱਲ ਹੈ ਜੀ। ਕਿਉਂਕਿ ਨਸ਼ਿਆਂ ਤੇ ਦੂਰ ਰਹੋ, ਖੂਨ ਦਾਨ ਕਰੋ ਜੀ, ਕਿਸੇ ਦਾ ਭਲਾ ਹੁੰਦਾ। ਕਿਉਂਕਿ ਆਪਣੇ ਸਿਆਣੇ ਮਾਂ-ਬਾਪਾਂ ਨੂੰ ਨਾ ਦੁਖੀ ਕਰੋ, ਚੰਗੇ ਕੰਮਾਂ 'ਚ ਕ- ਜਾਓ, ਨਸ਼ਾ ਛੁਡਾਊ ਕੈਂਪ ਲਗਾਓ। ਇਹ ਵੀ ਉਰੇ ਇਕੱਠੇ ਹੋ ਕੇ ਉਹਨਾਂ ਦੀ ਚੈੜੀਆਂ ਜੀ ਜੈਲਦਾਰ ਦੀ ਯਾਦਗਿਰੀ ਚ ਲਾਇਆ ਜੀ। ਇਸ ਕਰਕੇ ਜੀ ਪਿੰਡ ਪਿੰਡ ਤੁਸੀਂ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਹਿ ਰਹਿ ਨਾ ਵਿਹਾਵੇ, ਨੀਂਦ ਨ ਆਵੇ, ਬਿਨ ਦੇਖੇ ਗੁਰ ਦਰਬਾਰੇ ਜੀਓ। ਮੋਹਿ ਰਹਿਣ ਨਾ ਵਿਹਾਵੇ, ਨੀਂਦ ਨ ਆਵੇ, ਮੋਹਿ
ਜੋ ਨੇ ਅਮਿਤ ਗੌਤਮ ਜੀ। ਅਮਿਤ ਜੀ, ਅੱਜ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਦੀ ਜੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਤੁਸੀਂ ਵੀ ਸ਼ਿਰਕਤ ਕੀਤੀ ਹੈ, ਸੋ ਕੀ ਕਹਿਣਾ ਚਾਹੋਗੇ?
ਵੀਰ ਜੀ, ਸਾਡੇ ਵਿੱਚ ਅੱਜ ਸਾਡਾ ਵੀਰ, ਜਿਹਨੂੰ ਅਸੀਂ ਪਿਆਰ ਨਾਲ ਲਾਲਾ ਕਹਿੰਦੇ, ਤੇ ਸਾਡੇ ਵਿੱਚ ਨਹੀਂ ਹੈ, ਉਹਦੀ ਯਾਦ 'ਚ ਸਾਡੇ ਪਿੰਡ ਵਾਲਿਆਂ ਨੇ, ਸਾਡੇ ਵੀਰਾਂ ਨੇ ਜੋ ਖੂਨਦਾਨ ਕੈਂਪ ਲਾਇਆ ਹੈ, ਇਹ ਸੱਚੀ ਸ਼ਰਧਾਂਜਲੀ ਹੈ। ਔਰ ਮੈਂ ਚਾਹੁੰਦਾ ਕਿ ਪਿੰਡ ਵਿੱਚ ਇਹ ਲੱਗਦੇ ਰਹਿਣ, ਇਹ ਪ੍ਰੋਗਰਾਮ ਹੁੰਦੇ ਰਹਿਣ ਔਰ ਲਾਲੇ ਵੀਰ ਨੂੰ ਹਮੇਸ਼ਾ ਯਾਦ ਕਰਦੇ ਰਹੀਏ। ਵੈਸੇ ਤਾਂ ਲਾਲਾ ਵੀਰ ਹਮੇਸ਼ਾ ਸਾਡੇ ਦਿਲ ਦੇ ਵਿੱਚ ਹੈ। ਇਹਨਾਂ ਪ੍ਰੋਗਰਾਮ ਰਾਹੀਂ ਅਸੀਂ ਲੋਕਾਂ ਦੇ ਵਿੱਚ ਵਿਚਰੂੰਗੇ ਤੇ ਲਾਲੇ ਵੀਰ ਨੂੰ ਹੋਰ ਯਾਦ ਕਰੂੰਗੇ ਤੇ ਉਹਦਾ ਜੋ ਪਿਆਰ ਹੈ ਲੋਕਾਂ ਵਿੱਚ ਵੰਡਦੇ ਰਹੋਗੇ। ਕਿਉਂ
ਉਹ ਕਹਿਣ ਦਾ ਮਕਸਦ ਹੈ ਕਿ ਉਹ ਹਰ ਟਾਈਮ ਮਨੁੱਖਤਾ ਦੀ ਸੇਵਾ ਲਈ ਚੌਵੀ ਘੰਟੇ ਹਾਜ਼ਰ ਰਹਿੰਦੇ ਸੀ।
ਵੀਰ ਜੀ, ਜੇ ਉਹ ਹਾਜ਼ਰ ਰਹਿੰਦੇ ਤਾਂ ਹੀ ਅੱਜ ਇਹ ਮੇਲੇ ਲੱਗ ਰਹੇ ਹੈ, ਕੈਂਪ ਲੱਗ ਰਹੇ ਹੈ, ਲੋਕ ਉਹਨਾਂ ਨੂੰ ਯਾਦ ਕਰ ਰਹੇ ਹੈ। ਕਿਉਂਕਿ ਮਰਨੇ ਤੋਂ ਬਾਅਦ ਜੇ ਕੁਛ ਕਿਸੇ ਨੂੰ ਕੋਈ ਯਾਦ ਕਰਦਾ ਹੈ, ਇਸ ਦਾ ਮਤਲਬ ਹੈ ਕਿ ਉਹਨੇ ਮਨੁੱਖਤਾ ਵਾਸਤੇ ਬਹੁਤ ਕੁਝ ਕਰਿਆ ਹੈ। ਉਹਨੂੰ ਯਾਦ ਕਰਨ ਵਾਸਤੇ ਇਹ ਸਹੀ ਢੰਗ ਹੈ। ਔਰ ਇਹ ਖੂਨਦਾਨ ਕੈਂਪ ਜੋ ਪਿੰਡ ਵੱਲੋਂ ਲਾਇਆ ਗਿਆ ਹੈ, ਸਾਡਾ ਦਿਲੋਂ ਧੰਨਵਾਦ ਹੈ ਇਹਨਾਂ ਦਾ ਕਿ ਲਾਲੇ ਵੀਰ ਨੂੰ ਇੰਨਾ ਵਧੀਆ ਸ਼ਰਧਾਂਜਲੀ ਦੇ ਰਹੇ ਹੈ ਔਰ ਇਹਨਾਂ ਨੌਜਵਾਨਾਂ ਵੀਰਾਂ ਵੀਰਾਂ ਨਾਲ ਅਸੀਂ ਹਮੇਸ਼ਾ ਖੜੇ ਰਹੇ।
ਧੰਨਵਾਦ।
Thank you.
ਰਹਿ ਨਾ ਵਿਹਾਵੇ, ਨੀਂਦ ਨ ਆਵੇ, ਬਿਨ ਦੇਖੇ ਗੁਰ ਦਰਬਾਰੇ ਜੀਓ, ਬਿਨ ਦੇਖੇ ਗੁਰ ਦਰਬਾਰੇ ਜੀਓ, ਦੇਖੇ ਗੁਰ।
ਅੱਜ ਪਿੰਡ ਚੈੜੀਆਂ ਨੌਜਵਾਨਾਂ ਵੱਲੋਂ ਜੋ ਸਤਵਿੰਦਰ ਸਿੰਘ ਚੈੜੀਆਂ ਜੀ ਹੈ, ਉਹਨਾਂ ਦੀ ਨਿੱਘੀ ਯਾਦ ਨੂੰ ਮਨਾਉਂਦੇ ਹੋਏ ਖੂਨਦਾਨ ਕੈਂਪ ਲਗਾਇਆ ਗਿਆ ਹੈ, ਸੋ ਕੀ ਕਹਿਣਾ ਚਾਹੋ?
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦਿਲਾਂ ਦੀ ਧੜਕਣ ਸਾਡਾ ਵੀਰ ਜੈਲਦਾਰ ਸਤਵਿੰਦਰ ਸਿੰਘ ਜੀ ਚੈੜੀਆਂ, ਜਿਨ੍ਹਾਂ ਨੇ ਜ਼ੀਰੋ ਤੇ ਉੱਠ ਕੇ ਅਸਮਾਨ ਤੱਕ ਝੰਡੇ ਝੁਲਾਏ ਹੈ, ਤੇ ਉਸ ਵੀਰ ਦੀ ਯਾਦ ਨੂੰ ਅਸੀਂ ਤਾਜ਼ਾ ਕਰਨ ਦੇ ਲਈ ਸਾਡੇ ਕਲੱਬ ਦੇ ਪ੍ਰਧਾਨ ਜੀ ਗੁਰਤੇਜ ਵੀਰ ਤੇ ਉਹਨਾਂ ਦੇ ਨੌਜਵਾਨ ਸਾਥੀ, ਗ੍ਰਾਮ ਪੰਚਾਇਤ ਚੈੜੀਆਂ ਤੇ ਹੋਰ ਅਨੇਕਾਂ ਹੀ ਨਗਰ ਦੇ ਜਿੰਨੇ ਵੀ ਸਾਡੇ ਪੰਚ ਸਰਪੰਚ ਹਨ, ਉਹਨਾਂ ਦੇ ਸਹਿਯੋਗ ਦੇ ਨਾਲ ਬਲੱਡ ਡੋਨੇਟ ਦਾ ਕੈਂਪ ਪਿੰਡ ਚੈੜੀਆਂ ਦੇ ਵਿੱਚ ਲਗਾਇਆ ਗਿਆ। ਇਹ ਪਹਿਲਾ ਕੈਂਪ ਹੈ, ਹਰ ਸਾਲ ਇਸ ਤਰ੍ਹਾਂ ਹੀ ਲੱਗਦੇ ਰਹਿਣਗੇ ਕੈਂਪ। ਜਿਸ ਤਰ੍ਹਾਂ ਸਾਡਾ ਵੀਰ ਸਾਨੂੰ ਅਚਾਨਕ ਵਿਛੋੜਾ ਦੇ ਗਿਆ, ਉਹ ਨਾ ਸਹਿਣਯੋਗ ਹੈ।
ਜਿਸ ਤਰ੍ਹਾਂ ਮੇਰੇ ਵੀਰ ਨੇ ਆਪ ਦਿਨ ਰਾਤ ਮਿਹਨਤ ਕਰਕੇ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਦੀ ਸੇਵਾ ਕਰੀ, ਭਲਾਈ ਦੇ ਕੰਮ ਕਰੇ, ਉਸ ਤਰ੍ਹਾਂ ਹੀ ਅਸੀਂ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਹਿਲਾ ਕਦਮ ਹੈ, ਗਲਤੀਆਂ ਬਹੁਤ ਹੋਈਆਂ ਹੋਣਗੀਆਂ, ਪਰ ਫਿਰ ਵੀ ਅਸੀਂ ਆਪਣੇ ਆਪ ਦੇ ਵਿੱਚ ਬਹੁਤ ਵਧੀਆ ਸੁਧਾਰ ਕਰਕੇ ਅੱਗੇ ਨੂੰ ਹੋਰ ਤਰੱਕੀਆਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਉਸ ਵੀਰ ਦੀਆਂ ਜਿੰਨੀਆਂ ਜੜ੍ਹਾਂ ਮਜ਼ਬੂਤ ਕਰ ਸਕਾਂਗੇ ਔਰ ਕੋਸ਼ਿਸ਼ ਦੇ ਵਿੱਚ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਅਸੀਂ ਸੰਗਤ ਤੋਂ ਮਾਫੀ ਚਾਹੁੰਦੇ ਹਾਂ। ਅਖੀਰ ਦੇ ਵਿੱਚ ਮੈਂ ਸਾਰੇ ਨਗਰ ਦਾ, ਸਾਰੇ ਨੌਜਵਾਨ ਵੀਰਾਂ ਦਾ, ਜਿਹੜੇ ਸਾਡੇ ਡਾਕਟਰ ਸਾਹਿਬ ਆਏ ਹਨ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਪੱਤਰਕਾਰ ਵੀਰਾਂ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਪਤਾ ਨਹੀਂ ਕਿੱਥੇ ਕਿੱਥੇ ਤੱਕ ਪਹੁੰਚਾ ਦੇਣਾ। ਅਸੀਂ ਉਸ ਵਿਛੜੀ ਹੋਈ ਰੂਹ ਨੂੰ ਹਮੇਸ਼ਾ ਆਪਣੇ ਦਿਲ ਦੇ ਵਿੱਚ ਵਸਾ ਕੇ ਰੱਖਾਂਗੇ, ਪਰ ਉਹ ਕਦੇ ਭੁੱਲ ਨਹੀਂ ਸਕਦੇ। ਅਖੀਰ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਵੀਰ ਜੀ, ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਅੱਜ ਕੱਲ੍ਹ ਨਸ਼ਿਆਂ ਵੱਲ ਜਾ ਰਹੀ ਹੈ, ਸੋ ਜੈਲਦਾਰ ਚੈੜੀਆਂ ਸਾਹਿਬ ਵੀ ਇਹੋ ਜਿਹੇ ਉਪਰਾਲੇ ਆਪਣੇ ਹੁੰਦੇ ਕਰਦੇ ਰਹਿੰਦੇ ਸੀਗੇ, ਸੋ ਇਹ ਉਪਰਾਲੇ ਅੱਗੇ ਨੂੰ ਹੁੰਦੇ ਵੀ ਰਹਿਣਗੇ ਜਿੱਦਾਂ ਵੀਰ ਜੀ ਨੇ ਕਿਹਾ ਹੈ। ਸੋ ਕੀ ਕਹਿਣਾ ਚਾਹੋਗੇ?
ਸ- ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਤੇਜ ਵੀਰ, ਕਲੱਬ ਦਾ ਪ੍ਰਧਾਨ ਜੀ। ਉਹ ਸਾਡੀ ਜੜ ਲਾ ਕੇ ਗਏ ਸੀਗੇ, ਕਲੱਬ ਰਜਿਸਟਰ ਕਰਾ ਕੇ ਗਏ ਤੇ ਅਸੀਂ ਉਹਨਾਂ ਦੀ ਸੋਚ ਤੇ ਪਹਿਰਾ ਦੇਵਾਂਗੇ ਜੀ। ਐਦਾਂ ਦੇ ਮਹਾਨ ਕੰਮ ਉਹਨਾਂ ਦੀ ਯਾਦ ਵਿੱਚ ਹੁੰਦੇ ਰਹਿਣਗੇ ਜੀ, ਹਰ ਸਾਲ ਹੁੰਦੇ ਰਹਿਣਗੇ ਜੀ। ਜੋ ਸਾਨੂੰ ਸਿੱਖਿਆ ਦੇ ਕੇ, ਅਸੀਂ ਉਹਨਾਂ ਦੀ ਸੋਚ ਤੇ ਚੱਲਾਂਗੇ। ਇਹ ਨਾ ਪੂਰਾ ਹੋਣ ਵਾਲਾ ਘਾਟਾ ਜੋ ਸਾਨੂੰ ਦੀਵੀ ਵਿਛੋੜਾ ਦੇ ਗਏ, ਉਹ ਉਹ ਸਾਡੇ ਦਿਲਾਂ ਵਿੱਚ ਵਸਦੇ ਰਹੂਗੇ ਜੀ। ਉਹੀ ਇਹ ਕਲੱਬ ਦੀ ਸਾਰੀ ਜੜ ਲਾ ਕੇ ਗਏ ਤੇ ਅਸੀਂ ਉਹਨਾਂ ਦੀ ਯਾਦ ਨੂੰ ਹਮੇਸ਼ਾ ਤਾਜ਼ਾ ਬਣਾ ਕੇ ਰੱਖੂਗੇ ਜੀ। ਜਿੰਨਾ ਸਾਤੋਂ ਹੋ ਸਕਿਆ ਸਮਾਜ ਸੇਵਾ, ਖੇਡ ਖੇਡ ਖੇਤਰ 'ਚ ਅਸੀਂ ਵੱਧ ਤੋਂ ਵੱਧ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲੂਗੇ। ਤੇ ਅਸੀਂ ਅਪੀਲ ਕਰਦੇ ਹਾਂ ਪਿੰਡ ਦੇ ਨੌਜਵਾਨਾਂ ਨੂੰ ਵੀ, ਹੋਰ ਸਾਰੇ ਵੀ, ਆਪਾਂ ਨੇ ਇਦਾਂ ਦੇ ਚੰਗੇ ਕੰਮ ਵਾਸਤੇ ਸਾਰੇ ਇਕਜੁੱਟ ਹੋ ਕੇ ਬਾਈ ਜੀ ਦਾ ਨਾਮ ਉੱਪਰ ਚੱਕਣਾ ਹੈ। ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਵਸਦੇ ਰਹੇ, ਧੜਕਦੇ ਰਹੇ ਤੇ ਆਪਾਂ ਸਾਰੇ ਨਵੇਂ ਨੌਜਵਾਨ ਹੋਰ ਵੀ ਉਹਨਾਂ ਨੂੰ ਖੇਡਾਂ ਨਾਲ ਜੋੜਾਂਗੇ ਜੀ ਤੇ ਨਸ਼ੇ ਪੱਤਿਆਂ ਤੋਂ ਦੂਰ ਰੱਖਾਂਗੇ ਜੀ।
ਸੋ ਜਿੱਦਾਂ ਕਿ ਸਤਵਿੰਦਰ ਸਿੰਘ ਚੈੜੀਆਂ ਜੀ, ਜੋ ਕਿ ਹਜ਼ਾਰਾਂ ਹੀ ਨਹੀਂ ਕਰੋੜਾਂ ਦਿਲਾਂ ਦੀ ਧੜਕਣ ਸੀਗੇ, ਸੋ ਅੱਜ ਉਹਨਾਂ ਦੀ ਨਿੱਘੀ ਯਾਦ ਵਿੱਚ ਪਿੰਡ ਚੈੜੀਆਂ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਸੋ ਅਸੀਂ ਆਪਣੇ ਚੈਨਲਾਂ ਰਾਹੀਂ ਵੀ ਇਹ ਅਪੀਲ ਕਰਦੇ ਹਾਂ ਕਿ ਅਜਿਹੇ ਨੌ ਜਿੱਥੇ ਕਿ ਸਾਡੇ ਵੀਰ ਜੀ ਭਾਵੁਕ ਵੀ ਹੋ ਚੁੱਕੇ ਸੀਗੇ, ਸੋ ਭਾਵੁਕ ਹੋਣਾ ਇੱਕ ਇਹ ਸਬੂਤ ਦਿੰਦਾ ਹੈ ਕਿ ਉਹ ਹਜ਼ਾਰਾਂ ਹੀ ਦਿਲਾਂ ਦੀ ਧੜਕਣ ਸੀਗੇ, ਹਜ਼ਾਰਾਂ ਹੀ ਲੋਕ ਉਹਨਾਂ ਨੂੰ ਪਿਆਰ ਕਰਨ ਵਾਲੇ ਸੀਗੇ। ਸੋ ਅਸੀਂ ਵੀ ਆਪਣੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਕਿ ਅਜਿਹੇ ਉਪਰਾਲੇ ਹੋਣੇ ਚਾਹੀਦੇ, ਹਰ ਪਿੰਡ ਵਿੱਚ ਹੋਣੇ ਚਾਹੀਏ, ਤਾਂ ਕਿ ਜੋ ਨੌਜਵਾਨ ਪੀੜ੍ਹੀ ਹੈ ਉਹ ਸਹੀ ਨਕਸ਼ੇ ਕਦਮ ਤੇ, ਉਹਨਾਂ ਦੇ ਦੱਸੇ ਹੋਏ ਕਦਮ ਤੇ ਚੱਲ ਸਕੇ। ਸੋ ਦੇਖਦੇ ਰਹੋ ਸਾਡੇ ਨਿਊਜ਼ ਚੈਨਲ। ਧੰਨਵਾਦ। ਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਭਾਈ ਸਾਹਿਬ, ਅੱਜ ਪਿੰਡ ਚੈੜੀਆਂ ਵਿਖੇ ਪਿੰਡ ਦੇ ਨੌਜਵਾਨਾਂ ਵੱਲੋਂ ਤੇ ਪੂਰੇ ਪਿੰਡ ਵੱਲੋਂ ਸਰਦਾਰ ਸਤਵਿੰਦਰ ਸਿੰਘ ਚੈੜੀਆਂ ਜੀ ਦੀ ਨਿੱਘੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਆਪ ਜੀ ਜੋ ਸਾਡੇ ਜੈਲਦਾਰ ਛੋਟੇ ਵੀਰ
ਇਹ ਸਾਰੇ ਇਲਾਕੇ ਦੀ ਸ਼ਾਂਤੀ, ਇਹ ਸਾਰੇ ਨਗਰ ਨੂੰ ਨਹੀਂ ਵਿਛੋੜਾ ਦੇ ਗਿਆ, ਸਾਰੇ ਜ਼ਿਲ੍ਹੇ ਨੂੰ ਦੇ ਗਿਆ। ਇਹਦੀ ਅਸੀਂ ਯਾਦਗੀਰ ਸਾਂਝੀ ਕਰਦਿਆਂ ਹੋਇਆਂ ਜੋ ਇਹ ਆਪਣਾ ਖੂਨਦਾਨ ਕੈਂਪ ਰੱਖਿਆ ਏ, ਇਹ ਸਾਰੇ ਗ੍ਰਾਮ ਪੰਚਾਇਤ ਤੇ ਨੌਜਵਾਨ ਵੀਰ ਤੇ ਹੋਰ ਸਾਰੇ ਨਗਰ ਨਿਵਾਸੀਆਂ ਵੱਲੋਂ ਰੱਖਿਆ ਏ। ਇਹੋ ਜਿਹਾ ਇਹ ਖੂਨਦਾਨ ਜ਼ਰੂਰ ਹੋਣੇ ਚਾਹੀਦੇ ਕੈਂਪ, ਤਾਂ ਕਿ ਇਹਦੀ ਬਹੁਤ ਚੰਡੀਗੜ੍ਹ ਦੇ ਵਿੱਚ ਲੋੜ ਪੈਂਦੀ ਹੈ। ਜੇ ਕੋਈ ਮਰੀਜ਼ ਢਿੱਲਾ ਹੋ ਜਾਂਦਾ ਏ ਪਰ ਇਹਦੀ ਸਾਨੂੰ ਲੋੜ ਪੈਂਦੀ ਹੈ। ਜਿਵੇਂ ਅੱਜ ਸਾਡੇ ਚੈੜੀਆਂ ਦੇ ਵਿੱਚ ਕੈਂਪ, ਖੂਨ ਕੈਂਪ ਲੱਗਿਆ ਏ, ਘੱਟ ਤੋਂ ਘੱਟ ਵੀ ਸੌ ਬੰਦੇ ਨੌਜਵਾਨ ਨੇ ਇਹ ਖੂਨਦਾਨ ਦਾ ਕਰਿਆ ਵਾ, ਉਹਨਾਂ ਨੂੰ ਸਰਧਾ ਦੇ ਫੁੱਲ ਭੇਟ ਕਰਦਾ ਏ। ਜੋ ਜੈਲਦਾਰ ਜੀ ਸਾਨੂੰ ਵਿਛੋੜਾ ਦੇ ਗਏ, ਉਹਨਾਂ ਦੀ ਯਾਦਗੀਰ ਨੂੰ ਸਾਂਝੀ ਕਰਦਿਆਂ ਨਗਰ ਅੱਜ ਸਾਰਾ ਉਦਾਸੀ ਦੇ ਵਿੱਚ ਫਿਰ ਰਿਹਾ ਏ। ਸਾਨੂੰ ਬਹੁਤ ਘਾਟ ਕਰੀ ਹੈ ਵੀ ਇਹੋ ਜਿਹੇ ਕੋ ਨੌਜਵਾਨ ਇਹ ਮੁਸ਼ਕਲ ਬਣਨੇ ਹੈ। ਅੱਜ ਸਾਰੀ ਪੰਚਾਇਤ ਨਾਲ ਨੌਜਵਾਨਾਂ ਨੇ ਜੋ ਉਪਰਾਲਾ ਕਰਿਆ ਹੈ ਨਗਰ ਨਿਵਾਸੀਆਂ ਨੇ, ਉਹਨਾਂ ਦਾ ਮੈਂ ਲਾਭ ਸਿੰਘ ਪ੍ਰਧਾਨ ਗੁਰਦੁਆਰਾ ਸਾਹਿਬ ਦੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇਹੋ ਜਿਹੇ ਇਹ ਲੱਗਣੇ ਚਾਹੀਦੇ ਖੂਨ ਕੈਂਪ। ਸਾਰਿਆਂ ਦਾ ਆਇਆ ਮੈਂ ਹੋਰ ਇਲਾਕੇ ਦੇ ਬੜੇ ਬੜੇ ਸਾਹਿਬਾਨ ਆਏ, ਉਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭਾਜੀ, ਵੀਰ ਜੀ, ਜਿਸ ਤਰ੍ਹਾਂ ਕਿ ਜੋ ਖੂਨਦਾਨ ਮਹਾ ਖੂਨਦਾਨ ਮੰਨਿਆ ਜਾਂਦਾ ਹੈ, ਜੋ ਕਿ ਇੱਕ ਜਾਤ ਪਾਤ ਤੋਂ ਉੱਪਰ ਉੱਠ ਕੇ ਇਹ ਦਾਨ ਮੰਨਿਆ ਜਾਂਦਾ ਹੈ, ਸੋ ਇਸ ਨੂੰ ਕੀ ਕਹਿਣਾ ਚਾਹੋਗੇ?
ਇਹ ਜੀ ਜਿਹੜਾ ਖੂਨਦਾਨ ਹੈ, ਇਹਦੇ ਵਿੱਚ ਕੋਈ ਕਿਸੇ ਦੀ ਬਰਾਦਰੀ ਦਾ ਕੋਈ ਗੱਲ ਨਹੀਂ, ਇਹ ਤਾਂ ਸਭ ਨੂੰ ਲੋੜ ਪੈਂਦੀ ਹੈ। ਉੱਥੇ ਡਾਕਟਰਾਂ ਦੇ ਵਿੱਚ ਆਪਾਂ ਜਾਂਦੇ ਹਾਂ, ਹਸਪਤਾਲਾਂ ਮਾ ਜਾਂਦੇ ਹਾਂ, ਉੱਥੇ ਕੋਈ ਬਰਾਦਰੀ ਦੀ ਕੋਈ ਗੱਲ ਨਹੀਂ ਹੁੰਦੀ। ਉੱਥੇ ਤਾਂ ਇੱਕ ਬਿਮਾਰੀ ਦੀ ਲੋੜ, ਇਹਨਾਂ ਖੂਨ ਦੀ ਲੋੜ ਹੈ ਵੀ ਉਹਦੇ ਵਿੱਚ ਆਪਾਂ ਇਹ ਬਹੁਤ ਇਹ ਨਹੀਂ ਸਮਝਣਾ ਚਾਹੀਦਾ ਆਪਾਂ ਸਾਰਿਆਂ ਬਾਰੇ, ਭਾਵੇਂ ਗਰੀਬ ਹੈ ਕੋਈ ਅਮੀਰ ਹੈ, ਇਹ ਜ਼ਰੂਰੀ ਦਾਨ ਕਰਨਾ ਚਾਹੀਦਾ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
ਸੋ ਅੱਜ ਦੀ ਨੌਜਵਾਨ ਪੀੜ੍ਹੀ ਹੈ ਜੋ ਨਸ਼ਿਆਂ ਵੱਲ ਜਾ ਰਹੀ ਹੈ, ਉਸ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਆਪ ਜੀ ਨੂੰ ਇਹ ਵੀ ਬੇਨਤੀ ਹੈ, ਜਿਵੇਂ ਅੱਜ ਨੌਜਵਾਨ ਇਕੱਠੇ ਹੋਏ ਹੈ, ਇਹਨਾਂ ਵਿਕਾਰਾਂ ਨੂੰ ਛੱਡ ਕੇ ਇਹਨਾਂ ਨੂੰ ਆਪਾਂ ਇਹੋ ਜਿਹੇ ਕੰਮਾਂ ਵਿੱਚ ਵੜੀਏ। ਕਈ ਸ਼ੇਰ ਕਹਿੰਦੇ ਹੈ ਵੀ ਦੇਖੋ ਇਹ ਨੌਜਵਾਨ ਦੀ ਅਰਥੀ ਬਾਪ ਲਈ ਜਾਂਦਾ ਏ, ਕਿ ਨੌਜਵਾਨ ਆਪਣੇ ਬਾਪ ਦੀ ਅਰਥੀ ਲੈਣ ਦਾ ਹੱਕ ਬਣਦਾ ਏ? ਅੱਜ ਦੇ ਸਮੇਂ ਦੇ ਵਿੱਚ ਮੈਂ ਬਾਪ ਲਈ ਜਾਂਦਾ ਦੇਖਿਆ ਆਪਣੇ ਪੁੱਤ ਦੀ ਅਰਥੀ। ਵੀ ਇਹੋ ਜਿਹੇ ਵਿਕਾਰਾਂ ਨੂੰ ਛੱਡ ਕੇ ਆਪਾਂ ਚੰਗੇ ਸਾਫ਼ ਹੋ ਕੇ, ਜਿਵੇਂ ਇਹ ਨੌਜਵਾਨ ਖੜੇ ਐ, ਆਪਾਂ ਇਹੋ ਜਿਹੇ ਬਣੀਏ। ਜੇਕਰ ਆਪਾਂ ਇਹ ਗੱਲ ਨਾ ਸੰਭਾਲੀ, ਮੌਕਾ ਨਾ ਸੰਭਾਲਿਆ, ਤਾਂ ਸਾਡਾ ਪੰਜਾਬ ਸਾਰਾ ਉਜੜ ਜੂਗਾ। ਤੁਹਾਨੂੰ ਪਤਾ ਵੀ ਅੱਜ ਦੀਆਂ ਕੱਲ੍ਹ ਦੀਆਂ ਸਰਕਾਰਾਂ ਇਹ ਨਸ਼ੇ ਪੱਤੇ ਨੂੰ ਆਪਾਂ ਨੂੰ ਤੋਰ ਰਹੀਆਂ ਏ। ਇਹ ਆਪਾਂ ਨੂੰ ਕਿਤੇ ਬਾਹਰ ਇੰਡੀਆ ਉਹ ਤੇ ਜਹਾਜ਼ਾਂ ਤੇ ਨਹੀਂ ਆਉਂਦਾ, ਇਹ ਆਪਣੇ ਨੇੜੇ ਪਿੱਛੇ ਤੇ ਇਹ ਲਿਆ ਲਿਆ ਕੇ ਦਿੰਦੇ ਆ।
ਇਹ ਭਾਵੇਂ ਮੰਤਰੀ ਵੀ ਹੈ, ਜਦ ਇਹਨਾਂ ਦੀਆਂ ਪੋਲਾਂ ਨਿਕਲਦੀਆਂ ਏ ਇਹਨਾਂ ਦੇ ਵਿੱਚ ਤੇ ਇਹਨਾਂ ਦੇ ਬੰਦੇ ਨਿਕਲਦੇ, ਇਹਨਾਂ ਨੇ ਨੌਜਵਾਨੀ, ਇਹਨਾਂ ਨੇ ਸਾਡੇ ਜੋ ਹੁਣ ਅਸੀਂ ਪਾਰਟੀਆਂ ਦਾ ਨਾਂ ਨਹੀਂ ਕੀ, ਸਾਡੇ ਪਾ ਪਾਰਟੀਆਂ ਸਾਰਿਆਂ ਨੇ ਆ ਕੇ ਧੰਨਵਾਦ ਕਰਿਆ ਏ ਵੀ ਇਹ ਮਾੜੀ ਗੱਲ ਹੈ। ਆ ਮੈਂ ਹੱਥ ਬੰਨ੍ਹ ਕੇ ਨੌਜਵਾਨਾਂ ਨੂੰ ਇਹ ਵੀ ਨਸ਼ੇ ਤੇ ਬਚੋ, ਆਪਾਂ ਚੰਗੇ ਬਣੀਏ ਤਾਂ ਕਿ ਆਪਾਂ ਇਹ ਜਿਹੇ ਸਮਾਗਮ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਨਾਮ?
ਡਾਕਟਰ ਆਕਾਂਕਸ਼ਾ।
ਡਾਕਟਰ ਕਾਂਸ਼ਾ ਜੀ, ਅੱਜ ਚੈੜੀਆਂ ਵਿਖੇ ਸਰਦਾਰ ਸਤਵਿੰਦਰ ਸਿੰਘ ਚੈੜੀਆਂ ਜੀ ਦੀ ਨਿੱਘੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ।
ਹਾਂਜੀ ਹਾਂਜੀ ਹਾਂਜੀ।
ਸੋ ਹੁਣ ਤੱਕ ਕਿੰਨੇ ਕੁ ਡੋਨੇਟਰ ਤੁਹਾਡੇ ਕੋਲ ਆ ਚੁੱਕੇ ਹਨ? ਤੇ ਪੰਜਾਹ ਪਲੱਸ ਆ ਚੁੱਕੇ ਹਨ।
ਹਾਂਜੀ, ਪੰਜਾਹ ਪਲੱਸ ਆ ਚੁੱਕੇ ਨੇ। ਹਾਂਜੀ।
ਸੋ ਹੋਰ ਕਿੰਨੇ ਕੁ ਆਉਣ ਦੀ ਆਸ਼ਾ ਹੈ?
ਮੇ ਬੀ ਵੀਹ ਤੀਹ ਹੋਰ ਆ ਸਕਦੇ ਹੈ, ਤੀਹ ਤਾਂ ਆ ਹੀ ਸਕਦੇ।
ਸੋ ਕਈ ਲੋਕਾਂ ਦਾ ਮੰਨਣਾ ਹੁੰਦਾ ਹੈ ਕਿ ਖੂਨਦਾਨ ਕਰਨ ਤੋਂ ਬਾਅਦ ਸਰੀਰ 'ਚ ਕਮਜ਼ੋਰੀ ਵਗੈਰਾ ਆ ਜਾਂਦੀ ਹੈ, ਤੁਹਾਡਾ ਸਰੀਰ ਫਿਟਨੈਸ ਨਹੀਂ ਰਹਿੰਦਾ।
ਹਾਂਜੀ।
ਸੋ ਕੀ ਕਹਿਣਾ ਚਾਹੋਗੇ?
ਹਾਂਜੀ। ਅਸੀਂ ਜੀ ਅ, ਜਿੱਦਾਂ तो एक्चुअली जो ये मेडिसिन वगैरह हैं, ये आयुर्वेदिक और एलोपैथी दोनों मिक्स है। तो ये एक ਕੈਂਪ ਲਗਾਇਆ ਸੀ ਮੈਡੀਸਿਨਸ ਵਾਸਤੇ, ਫ੍ਰੀ ਕੈਂਪ ਹੈ। ਹੈਲਥ ਹਸਪੀਟਲ ਤੋਂ ਆਏ ਹਾਂ ਅਸੀਂ ਘੜੂਏ ਤੇ, ਠੀਕ ਹੈ। ਜਿੱਦਾਂ ਬਲੱਡ ਘੱਟ ਹੋਵੇ ਤੇ ਚੁਕੰਦਰ ਤੇ ਗਾਜਰ ਦਾ ਜੂਸ ਮਿਕਸ ਕਰਕੇ ਪੀ ਸਕਦੇ ਹਾਂ, ਉਹਦੇ ਵਾਸਤੇ ਵਧੀਆ।
ਸੋ ਮੈਡਮ, ਜੋ ਲੋਕ ਖੂਨਦਾਨ ਕਰਾਉਣਾ ਚਾਹੁੰਦੇ ਆ ਜਾਂ ਖੂਨਦਾਨ ਕਰਾਉਣਾ ਚਾਹੁੰਦੇ, ਕੀ ਮੈਸੇਜ ਦੇਣਾ ਚਾਹੋਗੇ ਲੋਕ?
ਇਸ ਇਹ ਤਾਂ ਬਹੁਤ ਹੀ ਵਧੀਆ ਹੈ ਕਿ ਤੁਹਾਨੂੰ ਇੰਨਾ ਅੱਛਾ ਮੌਕਾ ਮਿਲਿਆ ਖੂਨ ਦਾਨ ਕਰਨ ਦਾ। ਤੇ ਅਸੀਂ ਪਹਿਲੇ ਬਲੱਡ ਚੈੱਕ ਕਰਦੇ ਹਾਂ, ਅਗਰ ਦਸ ਗ੍ਰਾਮ ਤੇ ਘਟਿਆ ਫਿਰ ਬਲੱਡ ਦੇਖ ਕੇ ਹੀ ਬਲੱਡ ਲੈਂਦੇ ਹਾਂ। ਇੱਦਾਂ ਬਲੱਡ ਖੂਨਦਾਨ ਨਹੀਂ ਕਰ ਸਕਦੇ। ਅਗਰ ਘੱਟ ਬਲੱਡ ਹੈ ਤਾਂ ਫਿਰ ਪੇਸ਼ੈਂਟ ਅਨੀਮੀਆ ਐਨੀਮਿਕ ਹੋ ਸਕਦਾ ਹੈ, ਤੇ ਉਹਦੇ ਵਾਸਤੇ ਅਸੀਂ ਬਲੱਡ ਨਹੀਂ ਲੈਂਦੇ।
Thank you ma'am.
Thank you ਜੀ।
ਦਰਬਾਰੇ ਜੀਓ, ਬਿਨ ਦੇਖੇ ਗੁਰ ਘਰ ਸੁਖ ਵਸਿਆ, ਬਾਹਰ ਸੁਖ ਪਾਇਆ, ਬਾਹਰ ਸੁਖ ਪਾਇਆ, ਪੜੋ ਘਰ ਸੁਖ। ਕਹੁ ਨਾਨਕ ਗੁਰ ਮੰਤਰ ਦ੍ਰਿੜਾਇਆ। ਵਾਹਿਗੁਰੂ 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 ਵਾਹਿਗੁਰੂ। ਘਰ ਸੁਖ ਵਸਿਆ, ਬਾਹਰ ਸੁਖ ਪਾਇਆ, ਬਾਹਰ ਸੁਖ ਪਾਇਆ, ਘਰ ਸੁਖ ਆ। ਪਾਗ ਹੁਆ ਗੁਰ ਸੰਤ ਕਲ ਜੁਗ ਹੋਤਾ, ਹੁਣ ਕਦ ਮਿਲੀਐ।
ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਹਾਂਜੀ, ਆਪਣਾ ਸ਼ੁਭ ਨਾਮ?
ਮੇਰਾ ਨਾਮ ਗੁਰਤੇਜ ਸਿੰਘ ਜੀ।
ਸੋ ਗੁਰਤੇਜ ਸਿੰਘ ਜੀ, ਅੱਜ ਪਿੰਡ ਚੈੜੀਆਂ ਵਿਖੇ ਤੁਹਾਡੇ ਵੱਲੋਂ ਤੇ ਤੁਹਾਡੇ ਪਿੰਡ ਦੇ ਨੌਜਵਾਨਾਂ ਵੱਲੋਂ ਪੂਰੇ ਸਹਿਯੋਗ ਨਾਲ ਸਰਦਾਰ ਸਤਵਿੰਦਰ ਸਿੰਘ ਚੈੜੀਆਂ ਜੀ ਵੱਲੋਂ ਜੋ ਉਹਨਾਂ ਦੀ ਨਿੱਘੀ ਯਾਦ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ, ਸੋ ਕੀ ਕਹਿਣਾ ਚਾਹੋਗੇ?
ਅਸੀਂ ਪਹਿਲਾਂ ਤਾਂ ਸਭ ਤੁਹਾਡੀ ਸਾਰੀ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਜੀ। ਉਸ ਤੋਂ ਬਾਅਦ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਕਲੱਬ ਜੇ ਜੋ ਹੈ- ਮੈਨੂੰ ਪ੍ਰਧਾਨ ਬਣਾਇਆ ਸੀ, ਬਾਈ ਜੀ ਨੇ ਬਣਾਇਆ ਸੀਗਾ, ਉਹਨਾਂ ਨੇ ਕਲੱਬ ਦੀ ਜੜ ਲਾਈ ਹੈ ਜੀ। ਉਹਨਾਂ ਦੀ ਬਹੁਤ ਦੇਰ ਤੋਂ ਇੱਛਾ ਸੀ ਕਿ ਐਦਾਂ ਦੇ ਕੰਮ ਕਰੀਏ। ਸੋ ਅਸੀਂ ਸਾਰੇ ਕਲੱਬ ਨੇ, ਸਮੂਹ ਨਗਰ ਨਿਵਾਸੀਆਂ ਨੇ, ਪੰਚਾਇਤ ਨੇ ਸਹਿਯੋਗ ਨਾਲ ਇਹ ਖੂਨਦਾਨ ਪਹਿਲਾ ਕੈਂਪ ਲਗਾਇਆ। ਅੱਗੇ ਤੋਂ ਆਪਾਂ ਨੇ ਉਹਨਾਂ ਦੀ ਯਾਦ ਵਿੱਚ ਐਦਾਂ ਦੇ ਸਮਾਜ ਸੇਵਾ ਦੇ ਕੰਮ, ਖੂਨਦਾਨ ਕੈਂਪ, ਨਸ਼ਾ ਛਡਾਊ ਕੈਂਪ, ਹੋਰ ਸਾਰੇ ਤਰ੍ਹਾਂ ਦੇ ਜੋ ਵੀ ਉਹ ਉਹਨਾਂ ਨੂੰ ਜੋ ਉਹਨਾਂ ਦੇ ਦਿਲ ਦੀ ਇੱਛਾ ਸੀ ਉਹ ਅਸੀਂ ਪੂਰੀ ਕਰਾਂਗੇ। ਉਹਨਾਂ ਦੇ ਕਦਮੇ ਨਕਸ਼ੇ ਪਰ ਚੱਲਾਂਗੇ, ਉਹਨਾਂ ਦੀ ਸੋਚ ਤੇ ਪਹਿਰਾ ਦੇਵਾਂਗੇ ਜੀ। ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਸਾਰੀ ਇੱਕ ਕਮੇਟੀ ਦਾ ਗਠਨ ਕਰਕੇ ਹਰੇਕ ਸਾਲ ਉਹਨਾਂ ਦੀ ਯਾਦ ਵਿੱਚ ਕੋਈ ਨਾ ਕੋਈ ਪ੍ਰੋਗਰਾਮ ਰੱਖਾਂਗੇ, ਤਾਂ ਜੋ ਉਹਨਾਂ ਦੀ ਯਾਦ ਹਮੇਸ਼ਾ ਸਾਡੇ ਆਲੇ ਦੁਆਲੇ ਸਾਰੇ ਸਾਡੇ ਵਿੱਚ ਐਨ ਤਾਜ਼ੀ ਮਿੱਠੀ ਯਾਦ ਨਿੱਘੀ ਰਹੇ ਜੀ।
ਸੋ ਜੋ ਅੱਜ ਦੇ ਨੌਜਵਾਨ ਨੇ ਨਸ਼ਿਆਂ ਵੱਲ ਜ਼ਿਆਦਾ ਤੁਰ ਰਹੇ ਹਨ, ਸੋ ਜੋ ਚੈੜੀਆਂ ਸਾਹਿਬ ਸੀ ਉਹ ਵੀ ਇੱਕ ਉਪਰਾਲਾ ਕਰਦੇ ਹੁੰਦੇ ਸੀ ਕਿ ਕਹਿੰਦੇ ਹੁੰਦੇ ਸੀ ਕਿ ਨਸ਼ਿਆਂ ਤੋਂ ਦੂਰ ਰਹੋ। ਸੋ ਕੀ ਕਹਿਣਾ ਚਾਹੋ?
ਬਿਲਕੁਲ ਉਹਨਾਂ ਦੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ। ਉਹਨਾਂ ਦੀ ਵੀ ਇਹੀ ਸੋਚ ਸੀ ਕਿ ਕਿ ਨਸ਼ਿਆਂ ਨ- ਨੌ- ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ, ਖੇਡਾਂ ਨਾਲ ਜੋੜਿਆ ਜਾਵੇ, ਚੰਗੇ ਪਾਸੇ ਜੋੜਿਆ ਜਾਵੇ। ਅਸੀਂ ਉਹ- ਉਹਨਾਂ ਦੀ ਸੋਚ ਤੇ ਚੱਲਾਂਗੇ ਤੇ ਅਸੀਂ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਐਦਾਂ ਦੇ ਕੰਮਾਂ ਵਿੱਚ ਵੱਧ ਤੋਂ ਵੱਧ ਸਹਿਯੋਗ ਦਿਓ ਔਰ ਨਸ਼ਿਆਂ ਤੋਂ ਦੂਰ ਰਹੋ। ਇਹੀ ਸਾਡੀ ਸਾਰੇ ਨੌਜਵਾਨਾਂ ਨੂੰ ਅਪੀਲ ਹੈ ਜੀ।
ਧੰਨਵਾਦ ਜੀ।
Thank.
ਪ੍ਰੇ ਤੁਧ ਭਗਵੰਤਾ ਹੁਣ ਕਦ ਮਿਲੀਐ।
ਸੋ ਸਾਡੇ ਨਾਲ ਮੌਜੂਦ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਜੀ ਦੇ ਸੁਪੁੱਤਰ ਨਵਜੀਤ ਸਿੰਘ ਨਵੀ ਜੀ। ਨਵੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਪਿੰਡ ਚੈੜੀਆਂ ਵਿਖੇ ਸਰਦਾਰ ਸਤਵਿੰਦਰ ਸਿੰਘ ਚੈੜੀਆਂ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ ਹੈ। ਸੋ ਕੀ ਕਹਿਣਾ ਚਾਹੋ?
ਅੱਜ ਯੂਥ ਦੇ ਮੁੰਡਿਆਂ ਨੇ ਤੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਚੈੜੀਆਂ ਸਾਹਿਬ ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ। ਸੋ ਇਹ ਬੜਾ ਚੰਗਾ ਇਹਨਾਂ ਨੇ ਯਤਨ ਕੀਤਾ, ਕਿਉਂਕਿ ਜੋ ਚੈੜੀਆਂ ਸਾਹਿਬ ਦੀ ਸਮਾਜ ਸੇਵਿਕ ਸੋਚ ਸੀ, ਉਸ ਸੋਚ ਨੂੰ ਅੱਗੇ ਲੈ ਕੇ ਜਾਂਦੇ ਇਹਨਾਂ ਨੇ ਉਹਨਾਂ ਦੀ ਸੋਚ ਨੂੰ ਅੱਗੇ ਬਰਕਰਾਰ ਰੱਖਿਆ। ਤੋ ਬੜਾ ਮੈਨੂੰ ਚੰਗਾ ਲੱਗਿਆ ਵੀ ਉਹਨਾਂ ਦੀ ਸੋਚ ਨੂੰ ਕੋਈ ਅੱਗੇ ਪਿੰਡ ਵਾਲਿਆਂ ਨੇ ਰੱਖਿਆ ਤੇ ਜਿੱਦਾਂ ਉਹ ਕੰਮ ਕਰਦੇ ਹੁੰਦੇ ਸੀ, ਉੱਦਾਂ ਹੀ ਅੱਗੇ ਉਹਨਾਂ ਨੂੰ ਵਧਾਇਆ ਜਾ ਰਿਹਾ।
ਸੋ ਵੀਰ ਜੀ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਸੋ ਇਹੋ ਜਿਹੇ ਉਪਰਾਲੇ ਕਰਨੇ ਹਰ ਹਰ ਪਿੰਡ ਵਿੱਚ ਆਪਾਂ ਨੂੰ ਜ਼ਰੂਰ ਚਾਹੀਦੇ ਨੇ।
ਬਿਲਕੁਲ, ਦੇਖੋ ਜਿੰਨੇ ਵੀ ਇਹ ਸਮਾਜ ਸੇਵੀ ਕੰਮ ਹੈ, ਜੇ ਮੁੰਡਾ ਵਿਹਲਾ ਰਹੂਗਾ, ਉਹਨੂੰ ਆਪਾਂ ਖੇਡਾਂ ਵੱਲ ਜਾਂ ਸਮਾਜ ਸੇਵੀ ਕੰਮਾਂ ਵੱਲ ਨਹੀਂ ਲਾਉਂਗੇ ਜਾਂ ਪੜ੍ਹਾਈ ਵੱਲ ਨਹੀਂ ਲਾਉਂਗੇ, ਤਾਂ ਉਹ ਗਲਤ ਪਾਸੇ ਨੂੰ ਤੁਰੂਗਾ। ਤਾਂ ਜਿਹੜੇ ਮੁੰਡੇ ਜਾਂ ਜਿਹੜੀਆਂ ਵੀ ਔਰਗਨਾਈਜੇਸ਼ਨ ਇਹੋ ਜਿਹੇ ਉਪਰਾਲੇ ਕਰਦੀਆਂ, ਉਹਨਾਂ ਉਪਰਾਲੇ ਇਹ ਯੂਥ ਨੂੰ ਇੱਕ ਚੰਗੀ ਸੇਧ ਦੇ ਰਹੇ ਹੈ ਤੇ ਉਹਨਾਂ ਨੂੰ ਨਸ਼ਿਆਂ ਤੋਂ ਬਚਾ ਰਹੇ ਹੈ। ਅਸੀਂ ਵੀ ਅਠਾਈ ਸਤੰਬਰ ਨੂੰ ਰੋਪੜ ਜ਼ਿਲ੍ਹੇ ਦੇ ਵਿੱਚ ਇੱਕ ਬਲੱਡ ਕੈਂਪ ਲਗਾ ਰਹੇ ਹਾਂ। ਅਸੀਂ ਪਿਛਲੇ ਸਾਲ ਲਗਵਾਇਆ ਸੀ, ਤਦ ਅਸੀਂ ਤਿੰਨ ਸੌ ਚਾਰ ਯੂਨਿਟ ਕੀਤਾ ਸੀ ਤੇ ਅਸੀਂ ਇਸ ਵਾਰੀ ਸੋਚ ਰਹੇ ਹਾਂ ਵੀ ਪਿਛਲਾ ਰਿਕਾਰਡ ਤੋੜੀਏ। ਸੋ ਇੱਦਾਂ ਦੇ ਉਪਰਾਲੇ ਸਾਰਿਆਂ ਨੂੰ ਕਰਦੇ ਰਹਿਣੇ ਚਾਹੀਦੇ ਆ ਤੇ ਯੂਥ ਨੂੰ ਦੂਸਰਿਆਂ ਨੂੰ ਦੇਖ ਕੇ ਪ੍ਰੇਰਿਤ ਹੋਣਾ ਚਾਹੀਦਾ ਵੀ ਅਸੀਂ ਵੀ ਆਪਣੇ ਪਿੰਡ 'ਚ ਆਪਣੇ ਕਲੱਬ ਦੇ ਰਾਹੀਂ ਇਹ ਚੰਗੇ ਕੰਮ ਕਰਾਂ।
ਸੋ ਸਤਵਿੰਦਰ ਸਿੰਘ ਚੈੜੀਆਂ ਜੀ, ਜੋ ਕਿ ਮਨੁੱਖਤਾ ਦੀ ਸੇਵਾ ਲਈ ਚੌਵੀ ਘੰਟੇ ਹਾਜ਼ਰ ਰਹਿੰਦੇ ਸੀਗੇ, ਹਰ ਕੰਮ ਵਿੱਚ ਉਹਨਾਂ ਦਾ ਯੋਗਦਾਨ ਪਾਇਆ ਸੀ, ਵੱਧ ਚੜ੍ਹ ਕੇ ਪਾਇਆ ਜਾਂਦਾ ਸੀਗਾ, ਸੋ ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਉਹ ਸ਼ਖਸੀਅਤ ਬਾਰੇ ਤਾਂ ਜਿੰਨਾ ਕਹੀਏ ਘੱਟ ਹੈ, ਕਿਉਂਕਿ ਉਹ ਸ਼ਖਸੀਅਤ ਇਹੋ ਜਿਹੀ ਸੀ ਜਿਹਨੇ ਹਰ ਸਮਾਜ ਸੇਵੀ ਕੰਮ ਦੇ ਵਿੱਚ ਹਿੱਸਾ ਲਿੱਤਾ, ਚਾਹੇ ਪੋਲੀਟੀਕਲ ਹੋਵੇ, ਚਾਹੇ ਧਾਰਮਿਕ ਹੋਵੇ, ਚਾਹੇ ਜਿੱਦਾਂ ਵੀ ਤਰ੍ਹਾਂ ਦਾ ਕੰਮ ਸੀਗਾ ਉਹਨਾਂ ਦਾ ਹਿੱਸਾ ਲਿੱਤਾ। ਕੋਈ ਐਸਾ ਪ੍ਰੋਗਰਾਮ ਪੂਰੇ ਜ਼ਿਲ੍ਹੇ ਦਾ ਨਹੀਂ ਸੀਗਾ ਜਿੱਥੇ ਉਹ ਪਹੁੰਚਦੇ ਨਹੀਂ ਸੀਗੇ। ਮੈਂ ਜਿੱਥੇ ਵੀ ਜਾਣਾ ਹਾਜ਼ਰੀ ਲਵਾਉਣ, ਮੇਰੇ ਤੋਂ ਪਹਿਲਾਂ ਉਹ ਉੱਥੇ ਖੜ੍ਹੇ ਹੁੰਦੇ ਸੀ ਜਾਂ ਉਹ ਦੱਸ ਦਿੰਦਾ ਹੁੰਦਾ ਸੀ ਵੀ ਜੀ ਜੈਲਦਾਰ ਸਾਹਿਬ ਆ ਕੇ ਚਲੇ ਗਏ। ਸੋ ਬਹੁਤ ਹੀ ਜ਼ਿਆਦਾ ਮਿਹਨਤੀ ਬੰਦਾ, ਮਤਲਬ ਸਵੇਰੇ ਉੱਠ ਕੇ ਗੱਡੀ ਲੋਕਾਂ ਲਈ ਕੰਮ ਕਰਨ ਵਾਲਾ, ਆਪਣੇ ਲਈ ਉਹਨਾਂ ਨੇ ਕਦੀ ਕੁਝ ਸੋਚਿਆ ਹੀ ਨਹੀਂ ਮੈਨੂੰ ਲੱਗਦਾ। ਤੇ ਇੱਦਾਂ ਦੇ ਬੰਦਾ ਦਾ ਜਾਣਾ ਸਾਨੂੰ ਬਹੁਤ ਘਾਟਾ ਹੈ, ਸਾਡੇ ਪਰਿਵਾਰ ਨੂੰ, ਸਾਡੀ ਪੂਰੀ ਪਾਰਟੀ ਨੂੰ ਤੇ ਸਮਾਜ ਨੂੰ ਸਭ ਤੋਂ ਵੱਧ। ਸੋ ਇਹੋ ਜਿਹੇ ਬੰਦਿਆਂ ਦਾ ਜਾਣਾ ਸਾਨੂੰ ਬਹੁਤ ਦੁਖਦਾਇਕ ਹੁੰਦਾ ਔਰ ਇੱਦਾਂ ਅਚਾਨਕ ਚਲੇ ਜਾਣਾ, ਸੋ ਉਹਨਾਂ ਦਾ ਘਾਟਾ ਇਹ ਪੂਰਾ ਨਹੀਂ ਹੋ ਸਕਦਾ। ਬਟ ਅਸੀਂ ਉਹਨਾਂ ਦੀ ਸੋਚ ਸੀ ਜੋ ਸਮਾਜ ਸੇਵੀ ਪੱਖੀ, ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਵੱਧ ਤੋਂ ਵੱਧ ਅੱਗੇ ਲੈ ਕੇ ਜਾ ਸਕੀਏ। ਧੰਨਵਾਦ ਬਾਈ ਜੀ।
ਧੰਨਵਾਦ।